ਹਾਂਜੀ ਤਾਂ ਮਾਨਯੋਗ ਡੀਜੀਪੀ ਸਾਹਿਬ ਔਰ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੁਰਾ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਲਗਾਤਾਰ ਮੁਹਿੰਮ ਸਾਡੀ ਜਾਰੀ ਹੈ ਉਹਦੇ ਵਿੱਚ ਸਾਡੀ ਥਾਣਾ ਸਤਨਾਪੁਰਾ ਦੀ ਪੁਲਿਸ ਨੂੰ ਸੀਆਈਏ ਦੀ ਟੀਮ ਦੇ ਮਦਦ ਦੇ ਨਾਲ ਇੱਕ ਬਹੁਤ ਅੱਛੀ ਸਫਲਤਾ ਹਾਸਲ ਹੋਈ ਹੈ ਇਹਦੇ ਵਿੱਚ ਇੱਕ ਵਾਰਦਾਤ ਹੋਈ ਸੀ ਜੀ 22 ਦਸੰਬਰ ਨੂੰ ਰਾਜਾ ਗਾਰਡਨ ਕਲੋਨੀ ਕੰਬੀ ਹੈ ਸਤਨਾਪੁਰਾ ਥਾਣਾ ਦੇ ਵਿੱਚ ਜਿੱਦੇ ਦੋ ਨੌਜਵਾਨ ਦਾਖਾ ਦੇ ਲੇਡੀ ਵੀ ਚੇਨ ਕੋ ਕਰਦੇ ਆਇ ਇੱਕ ਕਾਫੀ ਸੈਂਸੇਸ਼ਨਲ ਕ੍ਰਾਈਮ ਸੀਗਾ ਜਿਹਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਕਾਫੀ ਸਹਿਮ ਧਮਾਲ ਸੀ ਤੁਰੰਤ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਐਫ ਆਈ ਆਰ 163/24 ਥਾਣਾ ਸਤਨਾਪੁਰਾ ਅੰਡਰ ਵੈਰੀਅਸ ਸੈਕਸ਼ਨਸ ਆਫ 스내ਚਿੰਗ ਜੋ ਕਰੇਗੇ ਆਪਣੀ ਟੀਮਾ ਬਣਾ ਦਿੱਤੀਆਂ ਗਿਆ ਸਪੈਸ਼ਲਾਈਜ਼ਡ ਟੀਮਸ ਸੀਆਈਏ ਇਨਚਾਰਜ ਸਬ ਇਨਸਪੈਕਟਰ ਬਿਸਮੰਦੀ ਅੰਡਰ ਸੀਸੀਟੀਵੀ ਫੁਟੇਜ ਪਲੱਸ ਹੋਰ ਡੰਪ ਕਲੈਕਸ਼ਨ ਔਰ ਜਿਹੜੇ ਸਿਸਟਮ ਦੀ ਫੁਟੇਜ ਜੀ ਸਾਨੂੰ ਮੌਕੇ ਤੋਂ ਮਿਲੀਆਂ ਸੀਗੀਆਂ ਉਹਦੇ ਉੱਪਰ ਸਾਡੀਆਂ ਟੀਮਸ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ ਲਗਾਤਾਰ 10 ਦਿਨ ਸਾਡੀਆਂ ਟੀਮਾਂ ਇਤੇ ਪਰ ਲੱਗੀਆਂ ਰਹੀਆਂ ਵਿੱਚ ਕਾਫੀ ਮੁਸ਼ਕਲਾਂ ਵੀ ਪੇਸ਼ ਆਈਆਂ ਪਰ ਪਰਸਿਸਟੈਂਟ ਕਾਰਵਾਈ ਕਰਦੇ ਹੋਏ ਅਸੀਂ ਇਹ ਬੰਦਿਆਂ ਨੂੰ ਟ੍ਰੇਸ ਕਰ ਲਿਆ ਜਿਹੜੇ ਕਿ ਇਹ ਤਿੰਨ ਸਾਨੂੰ ਮੁਜਰਮ ਇਹਦੇ ਵਿੱਚ ਦੋਸ਼ੀ ਪਾਏ ਗਏ ਮਧੁਰ ਮੱਗੂ ਜਿਹੜਾ ਜੀ ਸ਼੍ਰੀ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹੈ ਗੁਰਪ੍ਰੀਤ ਉਰਫ ਗੌਰਵ ਇਹ ਅਲਾਚੌਰ ਸ਼੍ਰੀ ਭਗਤ ਸਿੰਘ ਨਗਰ ਜਿਲ੍ਹੇ ਦਾ ਰਹਿਣ ਵਾਲਾ ਹੈ ਤੇ ਆਫ ਦਾ ਇਲੀਅਸ ਸੌਰਵ ਜਿਹੜਾ ਕਿ ਇਹ ਫਗਵਾੜੇ ਦਾ ਰਹਿਣ ਵਾਲਾ ਹੈ ਇਹ ਬੜੇ ਪੇਸ਼ੀਵਾਰ ਮੁਜਰਮ ਹੈਗੇ ਨੇ ਦੋ ਦੇ ਖਿਲਾਫ ਆਲਰੇਡੀ ਪਹਿਲਾਂ ਵੀ ਪਰਚੇ ਦਰਜ ਨੇ ਗੁਰਪ੍ਰੀਤ ਇਲੀਅਸ ਗੌਰਵ ਦੇ ਖਿਲਾਫ 10 ਪਰਚੇ ਆਲਰੇਡੀ ਹੈਗੇ ਨੇ ਇਹ ਵੀ ਜ਼ਿਆਦਾ ਕਰਕੇ ਚੋਰੀਆਂ ਦੇ ਤੇ ਐਨਡੀਪੀਐਸ ਦੇ ਕੇਸਿਸ ਨੇ ਆਖਤਬ ਉਰਫ ਸੌਰਵ ਦੇ ਖਿਲਾਫ ਚਾਰ ਪਰਚੇ ਆਲਰੇਡੀ ਹੈਗੇ ਨੇ ਇਹਦੇ ਵਿੱਚ ਵੀ ਇਹ 379b ਔਰ ਜਿਹੜੇ ਘਰਾਂ ਚੋਰੀਆਂ ਕਰਨ ਵਾਲੇ ਉਹ ਪਰਚੇ ਹੈਗੇ ਆ ਤੇ ਇਹ ਰੀਸੈਂਟਲੀ ਮਹੀਨਾ ਡੇਢ ਮਹੀਨਾ ਹੀ ਹੋਇਆ ਸੀਗਾ ਇਹ ਬੇਲ ਤੇ ਆਏ ਹੋਏ ਸੀਗੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀ ਸਾਡੀ ਵਾਰਦਾਤ ਦੇ ਵਿੱਚ ਜਿੰਨੇ ਖੋਈ ਹੋਈ ਸੀ ਉਹ ਰਿਕਵਰ ਹੋ ਗਈ ਹੋਈ ਹੈ ਇੱਕ ਵਾਰ ਦਾ ਨੰਨੇ ਵਾਲੀਆਂ ਖੋਹ ਕੀਤੀਆਂ ਸੀਗੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਉਹ ਵਾਲੀਆਂ ਵੀ ਇਹਨਾਂ ਕੋਲੋਂ ਰਿਕਵਰ ਹੋਈਆਂ ਨੇ ਫੋਰ ਇਹਨਾਂ ਦੀ ਪੁੱਛੀ ਸੀ ਜਦੋਂ ਸੱਤਿਨਾਲ ਕੀਤੀ ਗਈ ਤੇ ਇੱਕ ਇਹਨਾਂ ਦੇ ਕੋਲ 32 ਗੋਲ ਦਾ ਪਿਸਤਲ ਵੀ ਰਿਕਵਰ ਹੋਇਆ ਜਿਹੜਾ ਕਿ ਇਹਨੋਂ ਕੋਈ ਕੋਈ ਜੇਲ ਦੇ ਵਿੱਚੋਂ ਮਿਲਿਆ ਸੀਗਾ ਗੁਰਪ੍ਰੀਤ ਨੂੰ ਉਹਨੇ ਉਹਨੂੰ ਉਹਨੂੰ ਪ੍ਰਕਿਊਰ ਕਰਵਾਇਆ ਸੀਗਾ ਇਹਨਾਂ ਦਾ ਤਾਂ ਜਿਹ ਇੱਕ ਮੋਟਰਸਾਈਕਲ ਰਿਕਵਰ ਹੋਇਆ ਇਹਨਾਂ ਨੇ ਜਿਹੜੀ ਮੌਕੇ ਤੇ ਕਿੱਟ ਰੱਖੀ ਹੋਈ ਸੀ ਜਿਹੜੇ ਜੈਕਟ ਕੱਪੜੇ ਪਾਏ ਹੋਏ ਸੀ ਉਹ ਸਾਰੇ ਸਾਡੇ ਕੋਲੇ ਰਿਕਵਰ ਹੋਏ ਨੇ ਇਸ ਤੋਂ ਇਲਾਵਾ ਦੋ ਇਹਨਾਂ ਦੇ ਕੋਲੇ ਟॉय ਪਿਸਟਲ ਵੀ ਰਿਕਵਰ ਹੋਏ ਆ ਕਦੇ ਇਹ ਸਿਰਫ ਡਰਾਵੇ ਵਾਸਤੇ ਦਿਖਾਉਣ ਵਾਸਤੇ ਜਿਹੜੇ ਇਹਦਾ ਵੀ ਇਸਤੇਮਾਲ ਕਰਦੇ ਸੀਗੇ ਤਾਂ ਇਹਨਾਂ ਦੀ ਅਰੈਸਟ ਦੇ ਨਾਲ ਇੱਕ ਜਿਹੜੇ ਹੈਗੇ ਨੇ ਪੇਸ਼ਾਵਰ ਜਿਹੜੇ ਮੁਜਰਮ ਨੇ ਜਿਹੜੇ ਹੋਰ ਵੀ ਅੱਗੇ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀ ਉਹ ਵੀ ਰੁਗੀਆਂ ਨੇ ਤੇ ਸਾਡੀ ਜਿਹੜੀ ਇਹ ਵਾਰਦਾਤ ਚ ਰਿਕਵਰੀ ਵੀ ਪ੍ਰੋਪਰ ਹੋ ਰਹੀ ਹੈ ਬੜੀ ਮਿਹਨਤ ਕੀਤੀ ਹੈ ਜੀ ਟੀਮ ਨੇ ਇਹਨਾਂ ਨੇ ਜੋ ਕੁਛ ਵੀ ਚ ਦੱਸਿਆ ਕਿ ਇੱਕਦੇ ਹੋਰ ਸ਼ਹਿਰਾਂ ਜਿਵੇਂ ਨਵਾਂ ਸ਼ਹਿਰ ਚ ਵੀ ਇਹਨਾਂ ਨੇ ਕੋਈ ਡੇਰੀ ਆ ਉਤੋਂ ਗੱਲਾਂ ਗੱਲੇ ਤੋਂ ਪੈਸੇ ਚੋਰੀ ਕੀਤੇ ਐ ਕੋਈ ਠੇਕੇ ਦੇ ਬਾਹਰ ਹੁੰਦੇ ਸੀਗੇ ਕੋਈ ਗਿਰ ਗਿਆ ਤਾਂ ਉਹਦੇ ਵੀ ਪੈਸੇ ਚੋਰੀ ਕਰ ਲੈਨੇ ਸੋ ਛੋਟੀਆਂ-ਮੋਟੀਆਂ ਵੀ ਇਹ ਚੋਰੀਆਂ ਕਰਦੇ ਹੁੰਦੇ ਸੀਗੇ ਤੇ ਦਾਅ ਦਿਖਾ ਕੇ ਵਪਨ ਦਿਖਾ ਕੇ ਇਹਨਾਂ ਦਾ ਮੇਨ ਮਾਡਲ ਸਪਰਿੰਡੀ ਸੀਗਾ ਸੋ ਇਸ ਦੇ ਨਾਲ ਹੀ ਸਾਡੀ ਇਹ ਟੀਮ ਨੂੰ ਹੈ ਬੜੀ ਅੱਛੀ ਇਹਨਾਂ ਨੂੰ ਕਾਮਯਾਬੀ ਮਿਲੀ ਹੈ ਬਹੁਤ ਮਿਹਨਤ ਕੀਤੀ ਹੈ ਟੀਮ ਨੇ ਤੇ ਇਹ ਜਿਹੜੀ ਮੁਹਮਮਦ ਸਾਡੀ ਅੱਗੇ ਵੀ ਲਗਾਤਾਰ ਜਾ ਰਹੀ ਹੈ ਮੈਡਮ ਜੀ ਇਹਦੇ ਵਿੱਚ ਮਾਸਟਰਮਾਈਂਡ ਕੌਣ ਸੀ ਇਹਦੇ ਵਿੱਚ ਮਾਸਟਰਮਾਈਂਡ ਜੀ ਗੁਰਪ੍ਰੀਤ ਹੈਗਾ ਜਿਹੜ ਇਹ ਇੱਕ ਦੂਜੇ ਨੂੰ ਸ਼ੈਸ ਜੋ ਮਿਲੇ ਚਿੱਟਾ-ਚਿੱਟਾ ਲਾਉਣ ਦੇ ਆਦੀ ਹੈਗੇ ਨੇ ਡਰਗ ਐਡਿਕਟ ਹੈਗੇ ਨੇ ਤੇ ਜਿਹੜਾ ਸਾਡਾ ਇੱਥੇ ਫਗਵਾੜੇ ਦਾ ਇਹਦੇ ਵਿੱਚ ਲੜਕਾ ਕਿਊਜ਼ ਹੈਗਾ ਵੈ ਉਹ ਬੇਸਿਕਲੀ ਇਹਨਾਂ ਨੂੰ ਇੱਥੇ ਰੇਕੀ ਰਿਪੁੱਟ ਕਰਵਾਉਂਦਾ ਸੀ ਵੀ ਕਿਹੜਾ ਏਰੀਆ ਬੈਟਰ ਆ ਜਿੱਥੇ ਤੁਸੀਂ ਵਾਰਦਤ ਕਰਕੇ ਤੇ ਤੁਸੀਂ ਫੜੇ ਨਹੀਂ ਜਾਓਗੇ ਤੇ ਕੋਈ ਕਲੀਨਿਕ ਅਸਰ ਜਿਹੜਾ ਮੈਂ ਫਗਵਾੜੇ ਦਾ ਦੱਸਦਾ ਇੱਥੇ ਪਹਿਲਾਂ ਕੋਈ ਪਰਖਦਾ ਜਾਏ ਗੁਰਪ੍ਰੀਤ ਦਾ ਇਹ ਸਾਰੇ ਜਲੰਧਰ ਦੇ ਪਰਚੇ ਹੈਗੇ ਜੀ ਸੀਪੀ ਜਲੰਧਰ ਦੇ ਵਿੱਚ ਇਹਦੇ ਚਾਰ ਪਰਚੇ ਹੈਗੇ ਨੇ ਤੇ ਇਹ ਰੀਸੈਂਟਲੀ ਦਸੰਬਰ ਮਹੀਨੇ ਦੇ ਵਿੱਚ ਹੀ ਬੇਲੌ ਇੱਕ ਆਪਾਂ ਮੋਟਰਸਾਈਕਲ ਬਰਾਮਦ ਕੀਤਾ ਜੋ ਮੋਟਰਸਾਈਕਲ ਚੋਰੀ ਦਾ ਕਰਨ ਦਾ ਆਪਣਾ ਮੋਟਰਸਾਈਕਲ ਇਹਨਾਂ ਨੇ ਇਦਾਂ ਹੀ ਵਾਰਗਤਨਾ ਕਰਕੇ ਖਰੀਦਿਆ ਹੋਇਆ ਸੈਕੰਡ ਹੈਂਡ ਖਰੀਦਿਆ ਸੀਗਾ 10000 ਦੇ ਵਿੱਚ ਇਹ ਗੁਰਪ੍ਰੀਤ ਦੇ ਨਾਮ ਤੇ ਇਹਨੇ ਖਰੀਦਿਆ ਹੋਇਆ ਕਿ ਕਿਸ ਤਰ੍ਹਾਂ ਦੀ ਪਲੈਨਿੰਗ ਕਰਦਾ ਜਿਹੜੀ ਪੁਲਿਸ ਨੇ ਇਨੀ ਮਿਹਨਤ ਕਰਨੀ ਪਈ ਇਹਨਾਂ ਦਾ ਜੀ ਬਹੁਤ ਘੁੰਮਦੇ ਸੀ ਗਲੀਆਂ ਚ ਜਿੱਥੋਂ ਇੱਥੋਂ ਤਾਂ ਕਿ ਇਹਨਾਂ ਨੂੰ ਛਾਕਾ ਦੇਏ ਪਲੱਸ ਇਹਨਾਂ ਨੇ ਵਿੱਚ ਕੱਪੜੇ ਵੀ ਚੇਂਜ ਕੀਤੇ ਆ ਤਾਂ ਕਿ ਜਿਹੜਾ ਕਿ ਸਾਡੀ ਪਛਾਣ ਨਾ ਹੋ ਸਕੇ ਕੱਪੜੇ ਚੇਂਜ ਕਰ ਦਿੱਤੇ। ਜਿਹੜੀ ਸੇਮ ਸੇਮ ਜੈਕਟ ਜਿਹੜੀ ਸ਼ਾਰਪੁਰ ਵੀ ਤੇ ਫੁਆੜਾ ਵੀ ਪਾਈ ਸੀ ਉਹ ਉਹੀ ਜੈਕਟ ਨਾਲ ਬਰਾਮਦ ਕੀਤੀ ਹੋਈ ਆ। ਹਾਂਜੀ ਹਾਂਜੀ ਉਹ ਵੀ ਬਰਾਮਦ ਹੋ ਗਈ ਹੈ ਜਿਹੜੀ ਕਿਟ ਆ ਬਰਾਮਦ ਹੋ ਗਈ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਆ ਉਹ ਵੀ ਬਰਾਮਦ ਹੋ ਗਿਆ ਉਹਦਾ ਦਾਤ ਵਰਤਿਆ ਉਹ ਵੀ ਬਰਾਮਦ ਹੋ ਗਿਆ ਹੋਇਆ ਤੇ ਜਿਹੜੀ ਸਨੈਚ ਕੀਤੀ ਹੋਈ ਜਿਹੜੀ ਸਾਡੇ ਸਾਡੇ ਕੇਸ ਵਿੱਚ ਚੇਨ ਆ ਉਹ ਵੀ ਬਰਾਮਦ ਹੋ ਗਈ। ਮੈਡਮ ਇਹ ਕਿਹੜ ਇਹਨਾਂ ਜੀ ਅਰੈਸਟ ਹੈ ਗਿਆ ਹੈ ਅਲਾਚੌਰ ਤੋਂ ਹੀ ਕਰੀ ਹੈ ਜੀ ਜਿੱਥੇ ਇਹਨਾਂ ਦਾ ਰਹਾਇਸ਼ੀ ਹੈਗੇ ਨੇ ਇੱਥੋਂ ਵਾਰਦਾਤ ਕਰਕੇ ਇਹ ਇੱਥੋਂ ਭੱਜ ਗਏ ਸੀਗੇ ਔਰ ਅਲਾਚੌਰ ਤੱਕ ਸਾਡੀ ਟੀਮ ਨੇ ਇਹਨਾਂ ਦਾ ਮਗਰਾ ਕੀਤਾ ਤੇ ਉੱਥੇ ਇਹਨਾਂ ਨੂੰ ਸਕਸੈਸਫੁਲੀ ਰੰਮਲਪ ਕੀਤਾ ਹੈ ਠੀਕ ਹੈ ਥੈਂਕ ਯੂ ਥੈਂਕ ਯੂ ਮੈਮ